ਤੁਸੀਂ ਹੁਣ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੀ Video ਵੇਖ ਹੀ ਲਈ ਹੋਊਗੀ, ਖਬਰ ਸੁਣ ਹੀ ਲਈ ਹੋਊਗੀ ਕਿ ਉਹਨਾਂ ਦੀ ਜਿਹੜੀ ਕਿਰਦਾਰ ਕੁਸ਼ੀ ਕਰਦੇ ਪਏ ਆ। ਤੁਹਾਨੂੰ ਸਾਰਿਆਂ ਨੂੰ ਇੰਨੀ ਬੇਨਤੀ ਆ ਕਿ ਐਵੇਂ ਦੀਆਂ ਖਬਰਾਂ ਤੇ ਯਕੀਨ ਨਾ ਕਰੋ ਆ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਦੋ ਹਜ਼ਾਰ ਸਤਾਈ 'ਚ ਸਰਕਾਰ ਆਉਣੀ ਆ, ਇਸ ਕਰਕੇ ਉਹਨਾਂ ਨੂੰ ਝੂਠਾ ਕਰਦੇ ਪਏ ਆ। ਤੁਸੀਂ ਕੋਈ ਵੀ ਆਹ ਵਾਲੀ ਖਬਰ ਤੇ ਯਕੀਨ ਨਹੀਂ ਕਰਨਾਗਾ। ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਦੋ ਤਿੰਨ ਵਾਰੀ ਮਿਲ ਕੇ ਆਏ ਆ, ਉਹ ਚੜ੍ਹਦੀ ਕਲਾ 'ਚ। ਜਿਹੜੇ ਵੈਸੇ ਗੋਦੀ ਮੀਡੀਆ ਫੈਲਾਉਂਦੀ ਪਈ ਆ ਝੂਠੀ ਖਬਰ, ਉਹਨਾਂ ਨੂੰ ਲਾਹਨਤਾਂ ਏ ਲਾਹਨਤਾਂ। ਤੇ ਆਹ Video ਸਰਕਾਰ ਤੱਕ ਪਹੁੰਚਾਈ ਜਾਵੇ ਕਿ ਝੂਠੀਆਂ ਖਬਰਾਂ ਨਾ ਫੈਲਾਉਣ। ਤੇ ਜਿਹੜੇ ਟੀਕੇ ਲਾ ਲਾ ਮਰਦੇ ਪਏ ਸਾਰੇ, ਉਹਨਾਂ ਦੀ ਤੇ ਕੋਈ ਖਬਰ ਨਹੀਂ ਫੈਲਾਉਂਦਾਗਾ, ਜਿਹੜੀਆਂ ਝੂਠੀਆਂ ਖਬਰਾਂ ਉਹਨਾਂ ਨੂੰ ਫੈਲਾਈ ਜਾਂਦੇ ਆ। ਮੇਰੀ ਤੇ ਇੰਨੀ ਕੁ ਬੇਨਤੀ ਆ ਕਿ ਐਵੇਂ ਦੀਆਂ ਝੂਠੀਆਂ ਖਬਰਾਂ ਤੇ ਨਾ ਭਰੋਸਾ ਕਰੋ। ਤੁਸੀਂ ਹੁਣ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੀ Video ਵੇਖ ਹੀ ਲਈ ਹੋਊਗੀ, ਖਬਰ ਸੁਣ ਹੀ ਲਈ ਹੋਊਗੀ ਕਿ ਉਹਨਾਂ ਦੀ ਜਿਹੜੀ ਕਿਰਦਾਰ ਕੁਸ਼ੀ ਕਰਦੇ ਪਏ ਆ। ਤੁਹਾਨੂੰ ਸਾਰਿਆਂ ਨੂੰ ਇੰਨੀ ਬੇਨਤੀ ਆ ਕਿ ਐਵੇਂ ਦੀਆਂ ਖਬਰਾਂ ਤੇ ਯਕੀਨ ਨਾ ਕਰੋ ਆ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਦੋ ਹਜ਼ਾਰ ਸਤਾਈ 'ਚ ਸਰਕਾਰ ਆਉਣੀ ਆ, ਇਸ ਕਰਕੇ ਉਹਨਾਂ ਨੂੰ ਝੂਠਾ ਕਰਦੇ ਪਏ ਆ। ਤੁਸੀਂ ਕੋਈ ਵੀ ਆਹ ਵਾਲੀ ਖਬਰ ਤੇ ਯਕੀਨ ਨਹੀਂ ਕਰਨਾਗਾ। ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਦੋ ਤਿੰਨ ਵਾਰੀ ਮਿਲ ਕੇ ਆਏ ਆ, ਉਹ ਚੜ੍ਹਦੀ ਕਲਾ 'ਚ। ਜਿਹੜੇ ਵੈਸੇ ਗੋਦੀ ਮੀਡੀਆ ਫੈਲਾਉਂਦੀ ਪਈ ਆ ਝੂਠੀ ਖਬਰ, ਉਹਨਾਂ ਨੂੰ ਲਾਹਨਤਾਂ ਏ ਲਾਹਨਤਾਂ। ਤੇ ਆਹ Video ਸਰਕਾਰ ਤੱਕ ਪਹੁੰਚਾਈ ਜਾਵੇ ਕਿ ਝੂਠੀਆਂ ਖਬਰਾਂ ਨਾ ਫੈਲਾਉਣ। ਤੇ ਜਿਹੜੇ ਟੀਕੇ ਲਾ ਲਾ ਮਰਦੇ ਪਏ ਸਾਰੇ, ਉਹਨਾਂ ਦੀ ਤੇ ਕੋਈ ਖਬਰ ਨਹੀਂ ਫੈਲਾਉਂਦਾਗਾ, ਜਿਹੜੀਆਂ ਝੂਠੀਆਂ ਖਬਰਾਂ ਉਹਨਾਂ ਨੂੰ ਫੈਲਾਈ ਜਾਂਦੇ ਆ। ਮੇਰੀ ਤੇ ਇੰਨੀ ਕੁ ਬੇਨਤੀ ਆ ਕਿ ਐਵੇਂ ਦੀਆਂ ਝੂਠੀਆਂ ਖਬਰਾਂ ਤੇ ਨਾ ਭਰੋਸਾ ਕਰੋ। ਤੁਸੀਂ ਹੁਣ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੀ Video ਵੇਖ ਹੀ ਲਈ ਹੋਊਗੀ, ਖਬਰ ਸੁਣ ਹੀ ਲਈ ਹੋਊਗੀ ਕਿ ਉਹਨਾਂ ਦੀ ਜਿਹੜੀ ਕਿਰਦਾਰ ਕੁਸ਼ੀ ਕਰਦੇ ਪਏ ਆ। ਤੁਹਾਨੂੰ ਸਾਰਿਆਂ ਨੂੰ ਇੰਨੀ ਬੇਨਤੀ ਆ ਕਿ ਐਵੇਂ ਦੀਆਂ ਖਬਰਾਂ ਤੇ ਯਕੀਨ ਨਾ ਕਰੋ ਆ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਦੋ ਹਜ਼ਾਰ ਸਤਾਈ 'ਚ ਸਰਕਾਰ ਆਉਣੀ ਆ, ਇਸ ਕਰਕੇ ਉਹਨਾਂ ਨੂੰ ਝੂਠਾ ਕਰਦੇ ਪਏ ਆ। ਤੁਸੀਂ ਕੋਈ ਵੀ ਆਹ ਵਾਲੀ ਖਬਰ ਤੇ ਯਕੀਨ ਨਹੀਂ ਕਰਨਾਗਾ। ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਦੋ ਤਿੰਨ ਵਾਰੀ ਮਿਲ ਕੇ ਆਏ ਆ, ਉਹ ਚੜ੍ਹਦੀ ਕਲਾ 'ਚ। ਜਿਹੜੇ ਵੈਸੇ ਗੋਦੀ ਮੀਡੀਆ ਫੈਲਾਉਂਦੀ ਪਈ ਆ ਝੂਠੀ ਖਬਰ, ਉਹਨਾਂ ਨੂੰ ਲਾਹਨਤਾਂ ਏ ਲਾਹਨਤਾਂ। ਤੇ ਆਹ Video ਸਰਕਾਰ ਤੱਕ ਪਹੁੰਚਾਈ ਜਾਵੇ ਕਿ ਝੂਠੀਆਂ ਖਬਰਾਂ ਨਾ ਫੈਲਾਉਣ। ਤੇ ਜਿਹੜੇ ਟੀਕੇ ਲਾ ਲਾ ਮਰਦੇ ਪਏ ਸਾਰੇ, ਉਹਨਾਂ ਦੀ ਤੇ ਕੋਈ ਖਬਰ ਨਹੀਂ ਫੈਲਾਉਂਦਾਗਾ, ਜਿਹੜੀਆਂ ਝੂਠੀਆਂ ਖਬਰਾਂ ਉਹਨਾਂ ਨੂੰ ਫੈਲਾਈ ਜਾਂਦੇ ਆ। ਮੇਰੀ ਤੇ ਇੰਨੀ ਕੁ ਬੇਨਤੀ ਆ ਕਿ ਐਵੇਂ ਦੀਆਂ ਝੂਠੀਆਂ ਖਬਰਾਂ ਤੇ ਨਾ ਭਰੋਸਾ ਕਰੋ। ਤੁਸੀਂ ਹੁਣ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੀ Video ਵੇਖ ਹੀ ਲਈ ਹੋਊਗੀ, ਖਬਰ ਸੁਣ ਹੀ ਲਈ ਹੋਊਗੀ ਕਿ ਉਹਨਾਂ ਦੀ ਜਿਹੜੀ ਕਿਰਦਾਰ ਕੁਸ਼ੀ ਕਰਦੇ ਪਏ ਆ। ਤੁਹਾਨੂੰ ਸਾਰਿਆਂ ਨੂੰ ਇੰਨੀ ਬੇਨਤੀ ਆ ਕਿ ਐਵੇਂ ਦੀਆਂ ਖਬਰਾਂ ਤੇ ਯਕੀਨ ਨਾ ਕਰੋ ਆ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਦੋ ਹਜ਼ਾਰ ਸਤਾਈ 'ਚ ਸਰਕਾਰ ਆਉਣੀ ਆ, ਇਸ ਕਰਕੇ ਉਹਨਾਂ ਨੂੰ ਝੂਠਾ ਕਰਦੇ ਪਏ ਆ। ਤੁਸੀਂ ਕੋਈ ਵੀ ਆਹ ਵਾਲੀ ਖਬਰ ਤੇ ਯਕੀਨ ਨਹੀਂ ਕਰਨਾਗਾ। ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਦੋ ਤਿੰਨ ਵਾਰੀ ਮਿਲ ਕੇ ਆਏ ਆ, ਉਹ ਚੜ੍ਹਦੀ ਕਲਾ 'ਚ। ਜਿਹੜੇ ਵੈਸੇ ਗੋਦੀ ਮੀਡੀਆ ਫੈਲਾਉਂਦੀ ਪਈ ਆ ਝੂਠੀ ਖਬਰ, ਉਹਨਾਂ ਨੂੰ ਲਾਹਨਤਾਂ ਏ ਲਾਹਨਤਾਂ। ਤੇ ਆਹ Video ਸਰਕਾਰ ਤੱਕ ਪਹੁੰਚਾਈ ਜਾਵੇ ਕਿ ਝੂਠੀਆਂ ਖਬਰਾਂ ਨਾ ਫੈਲਾਉਣ। ਤੇ ਜਿਹੜੇ ਟੀਕੇ ਲਾ ਲਾ ਮਰਦੇ ਪਏ ਸਾਰੇ, ਉਹਨਾਂ ਦੀ ਤੇ ਕੋਈ ਖਬਰ ਨਹੀਂ ਫੈਲਾਉਂਦਾਗਾ, ਜਿਹੜੀਆਂ ਝੂਠੀਆਂ ਖਬਰਾਂ ਉਹਨਾਂ ਨੂੰ ਫੈਲਾਈ ਜਾਂਦੇ ਆ। ਮੇਰੀ ਤੇ ਇੰਨੀ ਕੁ ਬੇਨਤੀ ਆ ਕਿ ਐਵੇਂ ਦੀਆਂ ਝੂਠੀਆਂ ਖਬਰਾਂ ਤੇ ਨਾ ਭਰੋਸਾ ਕਰੋ।